ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਭਰਾ ਠੀਕ ਹੋ ਬਈ? ਅੱਜ ਨਾ ਹੁਣ ਦਿੱਕਤ ਨਾ ਜਿਵੇਂ ਸਿੱਲਾ ਮੌਸਮ ਆ ਜਾਂਦਾ ਹੈਗਾ ਹਨਾ, ਸਿੱਲਾ ਮੌਸਮ ਆ ਜਾਂਦਾ ਤੇ ਦਿੱਕਤ ਰਹਿੰਦੀ ਹੈ ਮੂੰਹ ਖੁਰ ਦੀ।
ਹਾਂਜੀ।
ਆਪਾਂ ਤਾਂ ਚਲੋ ਮਹਾਰਾਜ ਦੀ ਕਿਰਪਾ ਕਨੀ ਬਚਤ ਹੈ ਆਪਣੇ ਤਾਂ, ਤੇ ਕੁਛ ਜਿਵੇਂ ਪੰਜਾਬ ਦੇ ਵਿੱਚ ਜਿਹੜੇ ਪਸ਼ੂ ਪੱਕੇ ਥਾਂ ਤੇ ਰਹਿੰਦੇ ਆ ਕੁਛ ਤਾਂ, ਜਾਂ ਥੱਲੇ ਸਫਾਈ ਨਹੀਂ ਆਪਾਂ ਰੱਖਦੇ, ਤੇ ਉੱਥੇ ਆਉਂਦਾ ਆਉਂਦਾ ਜਦੋਂ ਉੱਪਰੀ ਖੁਰਾਕ ਵੱਧ ਪੈਂਦੀ ਆ, ਬਾਹਰਲੀਆਂ ਫੀਡਾਂ। ਮੂੰਹ ਖੁਰ, ਮੂੰਹ ਖੁਰ ਕਹਿੰਦੇ ਕਿਹਨੂੰ ਆ? ਹੁਣ ਕਈ ਵੀਰਾਂ ਦੇ ਭੁਲੇਖਾ ਮਨ 'ਚ ਕੀ ਹੁੰਦਾ, ਇੱਕ ਨਾ ਪਸ਼ੂਆਂ ਦੀਆਂ ਬਰਾਸਾਂ ਤੇ ਬਾਹਰ ਛਾਲੇ ਹੋ ਜਾਂਦੇ ਨੇ। ਜਦੋਂ ਛਾਲੇ ਹੋ ਜਾਂਦੇ ਆ ਨਾ ਬਾਈ, ਉਹਨੂੰ ਮੂੰਹ ਖੁਰ ਨਹੀਂ ਕਹਿੰਦੇ। ਉਹ ਮੂੰਹ ਖੁਰ ਨਹੀਂ ਹੁੰਦਾ, ਉਹ ਖੁਸ਼ਕੀ ਨਾਲ ਵੀ ਬਣੇ ਹੋ ਸਕਦੇ ਆ, ਗਿੱਲਾ ਗਿੱਲਾ ਸੁੱਕਾ ਖਾਣ ਨਾਲ ਵੀ ਬਣ ਜਾਂਦੇ ਨੇ ਹਨਾ। ਉਹਦੇ ਤੁਸੀਂ ਹਲਦੀ ਕਲਕਾ ਕੇ ਤੇਲ 'ਚ ਕਲਕਾ ਕੇ ਲਾ ਦੋਗੇ ਨਾ, ਤੇ ਉਹਦੇ ਨਾਲ ਹੀ ਬਈ ਆਰਾਮ ਆ ਜਾਂਦਾ। ਉਹਨੂੰ ਮੂੰਹ ਖੁਰ ਨਹੀਂ ਕਹਿੰਦੇ। ਮੂੰਹ ਖੁਰ ਦੇ ਲੱਛਣ ਕੀ ਹੁੰਦੇ ਆ, ਇਹ ਤੁਹਾਨੂੰ ਦੱਸਦਾ। ਮੂੰਹ ਖੁਰ ਜਿਹਨੂੰ ਕਹਿੰਦੇ ਆ ਨਾ, ਮੂੰਹ ਖੁਰ, ਮੂੰਹ ਤੇ ਖੁਰ ਦੋ ਚੀਜ਼ਾਂ 'ਚ ਬਿਮਾਰੀ ਆਉਣੀ ਆ। ਮੂੰਹ ਦੇ ਵਿੱਚ ਛਾਲੇ ਬਣ ਜਾਂਦੇ ਆ, ਪਸ਼ੂ ਲਾਰਾਂ ਸਿੱਟੂਗਾ, ਲਾਲਾਂ ਸਿੱਟੂਗਾ, ਖਾਂਦਾ ਨਹੀਂ ਕੁਛ, ਠੀਕ ਹੈ। ਉਸ ਤੋਂ ਬਾਅਦ ਇਹ ਤਾਂ ਮੂੰਹ ਦੇ ਲੱਛਣ ਆ ਗਏ। ਪੈਰਾਂ ਦੇ ਵਿੱਚ ਕੀ ਹੁੰਦਾ? ਪੈਰਾਂ ਦੇ ਜਿਹੜੇ ਸੰਨ ਹੁੰਦੇ ਉੱਥੇ ਜ਼ਖਮ ਹੋ ਜਾਂਦੇ ਨੇ, ਠੀਕ ਹੈ। ਮੂੰਹ ਖੁਰ ਆ ਦੋ ਤਾਂ ਸ਼ਬਦ ਬਣੇ ਆ। ਖੁਰਾਂ ਦੇ ਵਿੱਚ, ਜੋੜਾਂ ਦੇ ਵਿੱਚ ਜ਼ਖਮ ਹੋ ਜਾਣੇ ਆ, ਉੱਥੋਂ ਪਸ਼ੂ ਤੁਰਨ ਲੱਗਿਆ ਪੀੜ ਮੰਨਦਾ, ਅਕੜੇਵਾਂਪਣ ਆਉਂਦਾ ਪਸ਼ੂ ਦੇ ਵਿੱਚ, ਖਾਂਦਾ ਨਹੀਂ ਕੁਛ, ਪੀੜ ਨਾਲ ਬੁਖਾਰ ਰਹਿੰਦਾ, ਇੱਕ ਸੌ ਦੋ ਟੈਂਪਰੇਚਰ ਆ ਸਕਦਾ, ਇੱਕ ਸੌ ਚਾਰ, ਪੰਜ, ਛੇ ਤੱਕ ਵੀ ਆ ਸਕਦਾ ਜਦੋਂ ਪਸ਼ੂ ਮਰਦਾ। ਹੁਣ ਇਹਦੀ ਇਹਦੀ ਰੋਕਥਾਮ ਕੀ ਹੈ? ਕਈ ਵੀਰ ਪੁੱਛ ਲੈਂਦੇ ਆ ਬਾਈ ਦੇਸੀ ਇਲਾਜ ਕੀ ਹੈ। ਚਲੋ ਠੀਕ ਆ, ਜਿਹੜੀ ਵੈਕਸੀਨ ਵਗੈਰਾ ਡਾਕਟਰ ਕਰਦੇ ਨੇ, ਜਿਹੜੇ ਏਰੀਏ 'ਚ ਦਿੱਕਤ ਰਹਿੰਦੀ ਆ ਭਾਈ ਕਰਾ ਲਿਆ ਕਰੋ ਹਨਾ। ਤੇ ਇਹਦੇ 'ਚ ਦਿੱਕਤ ਕੀ ਆ ਜਾਂਦੀ ਆ? ਦਿੱਕਤ ਆਉਂਦੀ ਆ ਮੇਨ ਦੇਸੀ ਇਲਾਜ ਦੀ। ਦੇਸੀ ਇਲਾਜ ਬਹੁਤੇ ਵੀਰਾਂ ਨੂੰ ਨਹੀਂ ਪਤਾ ਹੁੰਦਾ। ਇਹਦੇ 'ਚ ਕੀ ਕਰਨਾ, ਇੱਕ ਗੰਢੀ ਲੈ ਲਿਆ ਕਰੋ ਲਸਣ ਦੀ, ਮੂੰਹ ਖੁਰ ਦੇ ਵਿੱਚ ਜਦੋਂ ਮੂੰਹ ਖੁਰ ਆਉਂਦਾ, ਇੱਕ ਗੰਢੀ ਲਸਣ ਦੀ, ਓਨੀ ਹਲਦੀ ਪਾ ਲਿਓ, ਕੁੰਡੇ 'ਚ ਉਹਨੂੰ ਕੁੱਟ ਲਓ ਜਚਾ ਕੇ, ਕੁੱਟ ਕੇ ਪੇਸਟ ਬਣਾ ਕੇ ਪਸ਼ੂ ਦੇ ਬਰਾਸਾਂ ਦੇ ਵਿੱਚ ਚੰਗਾ ਹੱਥ ਪਾ ਪਾ ਕੇ ਦਿਨ 'ਚ ਦੋ ਤਿੰਨ ਵਾਰੀ ਮਲੋ, ਲਾਲਾ ਸਿੱਟੂਗਾ, ਪਸ਼ੂ ਮੂੰਹ ਹਿਲਾਊਗਾ ਤੇ ਉੱਥੇ ਉਹਦੇ ਜ਼ਖਮਾਂ ਨੂੰ ਆਰਾਮ ਆਉਣਾਗਾ। ਜਿਹੜੇ ਪੈਰ ਹੋ ਗਏ, ਜਿਹੜਾ ਆਪਾਂ ਪੋਟਾਸ਼ੀਅਮ ਕਹਿ ਦਿੰਨੇ ਆ, ਦਿਨ 'ਚ ਦੋ ਤੋਂ ਤਿੰਨ ਵਾਰੀ ਉਹਦੇ ਪੈਰ ਧੋਵੋ ਪੋਟਾਸ਼ੀਅਮ ਨਾਲ, ਜ਼ਖਮ ਸਾਫ਼ ਕਰੋ। ਟੈਂਪਰੇਚਰ ਦਿਨ 'ਚ ਦੋ ਤੋਂ ਤਿੰਨ ਵਾਰੀ ਚੈੱਕ ਕਰੋ ਜਦੋਂ ਤੁਹਾਨੂੰ ਲੱਗਦਾ ਹੋਵੇ, ਉਹਦਾ ਇੰਜੈਕਸ਼ਨ ਲਾਓ ਭਾਈ ਬੁਖਾਰ ਵਾਲਾ, ਨਿਮੋਸਲਾਈਡ ਲਾ ਦਿਓ, ਕੋਈ ਮੈਲੋਨੈਕਸ ਲਾ ਦਿਓ, ਜਾਂ ਕੋਈ ਜਿਵੇਂ ਵੀ ਤੁਹਾਨੂੰ ਡਾਕਟਰ ਸਲਾਹ ਦਿੰਦਾ ਹੋਗਾ ਉਹ ਲਾ ਦਿਓ ਹਨਾ। ਹੋਰ ਬਹੁਤਾ ਨਹੀਂ ਕੁਛ ਕਰਨਾ।
ਬਹੁਤਾ ਨਹੀਂ ਕੁਛ ਕਰਨਾ। ਮੇਨ ਆਹੀ ਹੁੰਦਾ, ਕੁਛ ਟਾਈਮ 'ਚ ਆ ਕੇ ਕੁਛ ਟਾਈਮ 'ਚ ਮੁੜ ਜਾਂਦਾ। ਅਣਜਾਣ ਬੰਦਾ ਕੀ ਹੁੰਦਾ ਨਾ, ਅਣਜਾਣ ਬੰਦੇ ਤੋਂ ਉਹ ਦਿਨਾਂ ਦੇ ਵਿੱਚ ਜਾਨਵਰ ਦਾ ਟੈਂਪਰੇਚਰ ਕੰਟਰੋਲ ਨਹੀਂ ਰਹਿੰਦਾ। ਉਹਨੂੰ ਆਇਆ ਹੁੰਦਾ ਮੇਰਾ ਜਾਨਵਰ ਭੁੱਖਾ ਹੈ, ਭੁੱਖਾ ਭੁੱਖਾ। ਭੁੱਖੇ ਵਾਲੇ ਚੱਕਰ 'ਚ ਨਾ ਰਿਹਾ ਕਰੋ, ਭੁੱਖ ਜਾਨਵਰ ਕੱਟ ਜਾਂਦਾ ਹੁੰਦਾ, ਠੀਕ ਆ। ਮੇਨ ਆਪਾਂ ਇਲਾਜ ਕਰਨਾ, ਇਲਾਜ ਨਾਲ ਆਰਾਮ ਆਉਣਾ ਗਾ। ਦੇਸੀ ਦਵਾਈ ਵੀ ਵਰਤਿਆ ਕਰੋ ਤੇ ਨਾਲ ਅੰਗਰੇਜ਼ੀ। ਪਸ਼ੂਆਂ ਦੇ ਵਿੱਚ ਖਾਸ ਕਰਕੇ ਪਸ਼ੂਆਂ ਦੇ ਵਿੱਚ ਜੇ ਅੰਗਰੇ ਕੋਈ ਵੀ ਬਿਮਾਰੀ ਆਉਂਦੀ ਹੈ, ਅੰਗਰੇਜ਼ੀ ਦਵਾਈ ਤੁਸੀਂ ਵਰਤਦੇ ਆ, ਨਾਲ ਦੇਸੀ ਦਵਾਈ ਵੀ ਵਰਤੋ ਬਾਈ, ਠੀਕ ਆ। ਆਹੀ ਇਹਦਾ ਇਲਾਜ ਹੈ। ਜਿਹੜੀਆਂ ਮੂੰਹ ਤੇ ਫੁੰਸੀਆਂ ਹੋ ਜਾਂਦੀਆਂ ਸਾਈਡਾਂ ਤੇ ਬਰਾਸਾ, ਉਹ ਉਹਨਾਂ ਨੂੰ ਸੋਚਿਆ ਕਰੋ ਬਾਈ ਮੂੰਹ ਖੁਰ ਆ ਗਿਆ, ਮੂੰਹ ਖੁਰ ਆ ਗਿਆ, ਹਨਾ। ਤੇ ਮੇਨ ਸਫਾਈ ਆ, ਕਲੀ ਸਿੱਟ ਕੇ ਰੱਖੋ ਥੱਲੇ, ਸਵਾਹ ਵਗੈਰਾ ਸਿੱਟ ਦਿੰਦੇ ਆ ਵਿੱਚ, ਕਲੀ ਰਲਾ ਦਿੰਦੇ ਨੇ ਕਈ ਵੀਰ, ਉਹਦੇ ਨਾਲ ਕੀ ਹੈ ਥੱਲੇ ਗਿੱਲਾ ਨਹੀਂ ਰਹਿੰਦਾ, ਪੈਰਾਂ ਦੇ ਜ਼ਖਮਾਂ ਨੂੰ ਵੀ ਆਰਾਮ ਆਉਂਦਾ ਹੈਗਾ, ਹਨਾ। ਤੇ ਇੰਨਾ ਕੁ ਧਿਆਨ ਰੱਖਿਆ ਕਰੋ ਬਾਈ। ਧੰਨਵਾਦ, ਜਿਉਂਦੇ ਵਸਦੇ ਰਹੋ।